संयुक्त किसान मोर्चे द्वारा दी गई कॉल के आधार पर आज एसकेएम द्वारा पंजाब भर में डीसी दफ्तरों के बाहर घेराव किया गया तथा केंद्र सरकार व पंजाब सरकार को चेतावनी दी गई कि अगर उनकी मांगें पूरी ना की गई तो जल्द बड़ा संघर्ष करेंगे। Mohali में बारिश के चलते भी भारी संख्या में किसान डीसी दफ्तर Mohali का घेराव करने पहुंचे।
ਕਰਤਾ ਧਰਤਾ ਉਗਰਾਹਾਂ ਤੋਂ ਸਾਡੇ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ। ਮੈਂ ਇੱਕ ਬੇਨਤੀ ਕਰਦਾ ਨਬਜ਼ ਪੰਜਾਬ ਚੈਨਲ ਤੋਂ ਸਾਡੇ ਜਿਹੜੇ ਹੱਕ ਸੱਚਾਂ ਲਈ ਪਹਿਰਾ ਦੇਣ ਦਾ ਧੰਨਵਾਦ।
ਇੱਕ ਤੋਂ ਬਾਅਦ ਇੱਕ ਚਾਹੁੰਦੇ ਹਾਂ ਕਿ ਹੁਣ ਡੱਲੇਵਾਲ ਨਹੀਂ ਰਿਹਾ। ਮੋਦੀ ਮਰ ਗਿਆ, ਮੋਦੀ ਮਰ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਭਾਰਤ ਬੰਦ ਮੁਰਦਾਬਾਦ, ਸਰਕਾਰ ਜਲਦੀ ਤੋਂ ਜਲਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਜਿਹੜਾ ਧਰਨਾ ਇਹ ਕਿਸਾਨ ਯੂਨੀਅਨ ਆਗੂ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਿੱਧੂਪੁਰ ਤੋਂ ਨੇ, ਜਿਹੜੇ ਅੱਜ ਅਠਾਈਵਾਂ ਦਿਨ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ। ਤੀਹ ਬੱਤੀ ਕਿਸਾਨ ਸਾਡੇ ਉੱਥੇ ਜਾਨਾਂ ਵਾਰ ਗਏ ਨੇ ਤੇ ਸਾਢੇ ਚਾਰ ਪੰਜ ਸੌ ਸਾਡੇ ਕਿਸਾਨ ਜ਼ਖਮੀ ਹੋ ਗਏ ਨੇ। ਉਹਨਾਂ ਦੇ ਸਬੰਧ 'ਚ ਇੱਕ ਉਹਨਾਂ ਦੀਆਂ ਮੰਗਾਂ ਨੇ ਜੋ ਸਾਡੇ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੀ ਮੰਗ ਹੈ, ਉਹਦੇ ਸਬੰਧ ਵਿੱਚ ਇੱਕ ਕੰਨੀ ਉਹਨਾਂ ਦੇ ਆਵਾਜ਼ ਪਹੁੰਚਾਉਣ ਦੇ ਲਈ ਵੀ ਅਸੀਂ ਇਕੱਤਰ ਹੋਏ ਹਾਂ ਤੇ ਅਸੀਂ ਸਾਰੇ ਇਕੱਠੇ ਹਾਂ ਤੇ ਉਹਦੇ ਸਬੰਧ 'ਚ ਇੱਕ ਧਰਨਾ ਦਿੱਤਾ ਗਿਆ।
ਕਿੰਨੀਆਂ ਯੂਨੀਅਨ ਨੇ ਜਿਹੜੇ ਜਥੇਬੰਦੀਆਂ ਨੇ ਅੱਜ ਇੱਥੇ ਇਕੱਠੇ ਹੋਏ ਨੇ?
ਅੱਜ ਤਕਰੀਬਨ ਜਿੰਨੀਆਂ ਵੀ Mohali ਜ਼ਿਲ੍ਹੇ ਦੇ ਵਿੱਚ ਕਿਸਾਨ ਯੂਨੀਅਨਾਂ ਹੈਗੀਆਂ, ਚਾਹੇ ਉਹ ਕਿਸਾਨ ਯੂਨੀਅਨ ਡਕੌਂਦਾ, ਕਿਸਾਨ ਯੂਨੀਅਨ ਉਗਰਾਹਾਂ, ਕਿਸਾਨ ਲੱਖੋਵਾਲ, ਕਿਸਾਨ ਯੂਨੀਅਨ ਰਾਜੇਵਾਲ, ਕਿਸਾਨ ਯੂਨੀਅਨ ਕਾਦੀਆਂ ਤੇ ਕਿਸਾਨ ਯੂਨੀਅਨ ਜਿਹੜਾ ਵੀ ਸਾਡੇ ਅਹ, ਡਕੌਂਦਾ ਧਨੇਰ, ਅਹ, ਲੋਕ ਹਿੱਤ ਮਿਸ਼ਨ, ਪੁਆਧ ਕਿਸਾਨ ਯੂਨੀਅਨ, ਸਾਰੀ ਕਿਸਾਨ ਯੂਨੀਅਨ ਨੇ ਅੱਜ ਧਰਨਾ।
ਠੀਕ। ਅੱਜ ਸਾਰਾ ਹੀ ਐਸਕੇਐਮ ਹੈ, ਜਿੰਨਾ ਵੀ ਐਸਕੇਐਮ ਦੀਆਂ ਜਥੇਬੰਦੀਆਂ ਦੀਆਂ ਬੱਤੀ ਦੀਆਂ ਬੱਤੀ, ਉਹ ਟੋਟਲ ਸਾਰੀਆਂ ਜਥੇਬੰਦੀਆਂ ਧਰਨੇ ਵਿੱਚ ਸ਼ਾਮਲ ਹੈ, ਸਾਰੇ ਹੀ ਆਏ ਹੈ। ਅਸੀਂ ਸਰਕਾਰ ਨੂੰ ਇਕੱਠੇ ਹੋਏ ਹੈ ਸਰਕਾਰ ਨੂੰ ਜਗਾਉਣ ਖਾਤਰ। ਜਿਹੜੀ ਜ- ਸਰਕਾਰ ਦਾ ਭਰਮ ਭੁਲੇਖਾ ਵੀ ਕਿਸਾਨ ਇਕੱਠੇ ਨਹੀਂ ਹੈ, ਕਿਸਾਨ ਜਥੇਬੰਦੀਆਂ ਅੱਡ ਹੋ ਗਈਆਂ, ਉਹ ਸਾਰਿਆਂ ਨੂੰ ਜਗਾਉਣ ਖਾਤਰ ਅਸੀਂ ਆਏ ਹਾਂ ਵੀ ਅਸੀਂ ਇੱਕ ਹੈ। ਜੇ ਐਸਕੇਐਮ ਨੇ ਕੱਲ੍ਹ ਨੂੰ ਕਾਲ ਦੇ ਦਿੱਤੀ, ਅਸੀਂ ਟਰੈਲੀਆਂ ਲੈ ਕੇ ਤੁਰ ਪੈਣਾ। ਅਸੀਂ ਤਾਂ ਆਪਣੇ ਜਿਹੜਾ ਕਿਸਾਨ ਲੀਡਰ ਹੈ ਉਹਦੀ ਜਾਨ ਬਚਾਉਣੀ ਹੈ, ਕਿਸੇ ਤਰ੍ਹਾਂ ਬਚਾਈਏ, ਕੁਛ ਨਾ ਕੁਛ ਹੱਥ ਬੱਲਾ ਮਾਰਨਾ, ਸਰਕਾਰ ਨੂੰ ਲੋੜ ਪਾਉਣਾ ਸਰਕਾਰ ਪਰ। ਜਿਹੜੀ ਐਂ ਕਹਿੰਦੀ ਹੈ ਵੀ ਇਹ ਤਾਂ ਇਕੱਲੇ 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 ਲੜਦੇ, ਇਕੱਲੇ ਇਕੱਲੇ ਨੂੰ ਕੁੱਟੀ ਜਾਓ। ਜੇ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਕੁਛ ਹੋ ਜਾਂਦਾ, ਉਹ ਮਰ ਗਿਆ, ਸਾਰੀਆਂ ਜਥੇਬੰਦੀਆਂ ਹੀ ਗਈਆਂ।
ਪਰ ਫਿਰ ਮਰਨ ਵਰਤ ਤੇ ਲਗਾਤਾਰ ਸੁਪਰੀਮ ਕੋਰਟ ਵੀ ਕਹਿ ਰਹੀ ਆ ਕਿ ਉਹਨਾਂ ਨੂੰ ਜਿਹੜਾ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਜਥੇਬੰਦੀ ਨੂੰ ਮਨਾਉਣਾ ਚਾਹੀਦਾ। ਤੇ ਇਹਦੇ ਨਾਲ ਦੂਜੇ ਪਾਸੇ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਵੀ ਮਰਨ ਵਰਤ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ, ਹੱਲ ਤਾਂ ਸੰਘਰਸ਼ ਕਰਕੇ।
ਦੇਖੋ ਜੀ, ਚਲੋ ਉਹਨੇ ਆਪਣਾ ਰਾਹ ਚੁਣ ਲਿਆ ਵੀ ਸ਼ਾਇਦ ਮੇਰੇ ਮਰਨੇ ਗੱਲ ਮਸਲਾ ਹੱਲ ਹੋ ਜਾਵੇ।
ਪਰ ਸਰਕਾਰਾਂ ਨੂੰ ਸਿਰਫ ਉਹਨੇ ਵੀ ਹਲੂਣਾ ਦੇਣੇ ਵਾਸਤੇ, ਜਿਹੜਾ ਮੋਦੀ ਸ- ਚਾਂਬਲਿਆ ਫਿਰਦਾ, ਮੋਦੀ ਨੂੰ ਸਮਝਾਉਣ ਖਾਤਰ ਉਹਨੇ ਮਰਨ ਵਰਤ ਰੱਖਿਆ ਵੀ ਅਸੀਂ ਦੇਖੋ ਲੜ ਆਪਣਾ ਸਿੱਖੀ ਧਰਮ ਲੜ ਕੇ ਕੋਈ ਵੀ ਹੱਕ ਲੈਣਾ, ਲੜ ਕੇ ਲੈਣਾ, ਲੜ ਲਏ ਪਹਿਲਾਂ ਤੇਰਾਂ ਮਹੀਨੇ, ਪਰ ਇਹ ਤਾਂ ਇਹੀ ਸਰਕਾਰ ਹੈ ਜਿਹੜਾ ਵਾਅਦਾ ਕਰ ਲੈਂਦੀ ਹੈ, ਉਹ ਤੇ ਵੀ ਮੁੱਕਰ ਜਾਂਦੀ ਹੈ। ਹੁਣ ਕਾਨੂੰਨ ਇਹ ਲਾ ਲਓ, ਕਾਨੂੰਨ ਇਹ ਦੁਬਾਰਾ ਟੇਢੇ ਵਿੰਗੇ ਢੰਗ ਢੰਗਰ ਫੇਰ ਲਾਗੂ ਕਰਨ ਲੱਗੀ ਵੀ ਵੀ ਸਟੇਟ ਗਵਰਨਮੈਂਟਾਂ ਨੂੰ ਦੇ ਦਿੱਤੇ ਵੀ ਤੁਸੀਂ ਲਾਗੂ ਕਰ ਦਿਓ।
ਬਾਰਿਸ਼ਾਂ, ਠੰਡ, ਗਰਮੀ, ਤੁਸੀਂ ਆਪਣੇ ਹੈ।
ਇਹਨਾਂ ਨੂੰ ਜਗਾਉਣੇ ਖਾਤਰ ਅਸੀਂ ਬੈਠੇ ਹਾਂ। ਇਸ ਤਰ੍ਹਾਂ ਹੀ ਦੇਖ ਲਓ, ਸਾਰੇ ਹੀ ਪੰਜਾਬ ਵਿੱਚ ਧਰਨੇ ਲੱਗੇ ਹੋਏ, ਵੱਖ-ਵੱਖ ਜਗ੍ਹਾ ਤੇ ਧਰਨੇ ਲੱਗੇ ਹੋਏ।
ਤੇ ਅਸੀਂ ਉਹਨੇ ਸਰਕਾਰਾਂ ਉਹਦੇ ਵਿੱਚ ਆਪਾਂ ਤੋਂ ਲੰਘਦੇ ਜਾਂਦੇ
ਇਹ ਬਾਰਿਸ਼ ਕਰਕੇ ਹੋ ਗਿਆ, ਨਹੀਂ ਅੱਜ ਸਾਡਾ ਇੰਨਾ ਇਕੱਠ ਤਾਂ ਵੀ ਅਸੀਂ ਦੱਸ ਦਿੰਦੇ।
ਤੇ ਸਾਡੀਆਂ ਮੰਗਾਂ ਨੇ।